ਰਵੇ। ਪਾਰਬ੍ਰਹਮ ਕੀ ਦਰਗਹਿ ਗਵੇ। ਸੁਨ ਕਰ ਬਚਨ ਕਰਨ ਅਗਾਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਨ ਸੰਤੋਖ ਆਤਮ ਪਤਿਆਨੇ।
ਇਹ ਗੁਰਦੁਆਰਾ ਹੈ ਜੀ, ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬਣਾਇਆ ਹੈ।
ਪੂਰਾ ਗੁਰ ਆਖੋ ਜਾ ਕਾ ਮੰਤਰ। ਅੰਮ੍ਰਿਤ ਦ੍ਰਿਸ਼ਟ ਪੇਖਿ ਹੋਏ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਈ। ਨਾਨਕ ਜਿਸ ਭਾਵੇ ਤਿਸ ਲਏ ਮਿਲਾਈ।
ਨਾਗੀਆਣੇ ਨੂੰ ਜਾਂਦਿਆਂ ਰਸਤੇ ਵਿੱਚ ਆਉਂਦਾ ਹੈ।
ਜਿਹਬਾ ਏਕ ਉਸਤਤਿ ਅਨੇਕ।
ਇਹ ਡੇਰੇ ਵਾਲਿਆਂ ਨੇ ਬਣਾਇਆ ਹੈ।
ਸਤਿ ਪੁਰਖ ਪੂਰਨ ਬਿਬੇਕ।
ਇੱਥੇ ਡੇਰੇ ਹਨ, ਡੇਰੇ ਵਾਲਿਆਂ ਨੇ ਗੁਰਦੁਆਰਾ ਬਣਾਇਆ ਹੈ, ਰਸਤੇ ਵਿੱਚ ਆਉਂਦਾ ਹੈ।
ਕਹੋ ਕੋਲ ਨ ਪਹੁੰਚਤ ਪ੍ਰਾਣੀ। ਅਗੰਮ ਅਗੋਚਰ ਪ੍ਰਭ ਨਿਰਬਾਣੀ।
ਆਪ ਦਰਸ਼ਨ ਕਰੋ ਜੀ, ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬਣਾਇਆ ਹੈ।
ਨਿਰਾਹਾਰ ਨਿਰਵੈਰ ਸੁਖਦਾਈ। ਤਾ ਕੀ ਕੀਮਤ ਕਿਨੈ ਨ ਪਾਈ।
ਵਾਹਿਗੁਰੂ
ਅਨਿਕ ਭਗਤ ਬੰਦਨ ਨਿਤ ਕਰੇ। ਚਰਨ ਕਮਲ ਹਿਰਦੇ ਸਿਮਰੇ।
ਵਾਹਿਗੁਰੂ
ਸਦ ਬਲ ਸਦ ਬਲਿਹਾਰੀ ਸਤਿਗੁਰ ਆਪਣੇ। ਨਾਨਕ ਜਿਸ ਪ੍ਰਸਾਦਿ ਐਸਾ ਪ੍ਰਭ ਜਪਣੇ। ਇਹ ਰਸ ਪਾਵੇ ਜਨ ਕੋਇ। ਅਮਰ ਪੀਵੇ ਅਮਰ ਸੋ ਹੋਏ। ਉਸ ਪੁਰਖ ਕਾ ਨਾਹੀ ਕਦੇ ਬਿਨਾਸ।
ਵਾਹਿਗੁਰੂ।
ਜਾ ਕੇ ਮਨ ਪ੍ਰਗਟੇ ਤੁਮ ਤਾਸ। ਆਠ ਪਹਿਰ ਹਰਿ ਕਾ ਨਾਮ ਲੇ। ਸਚ ਉਪਦੇਸ ਸੇਵਕ ਕੋ ਦੇ। ਮੋਹ ਮਾਇਆ ਕੇ ਸੰਗ ਨ ਲੇਪ।
ਸਾਧ ਸੰਗਤ ਜੀ, ਦਰਸ਼ਨ ਕਰੋ।
ਮਨ ਹਰਿ ਰਾਖੇ ਹਰਿ ਹਰਿ ਏਕ।
ਸਾਧ ਸੰਗਤ ਜੀ, ਦਰਸ਼ਨ ਕਰੋ।
ਅਤਿ ਦਾਸੇ ਮੁਖ ਪਰਗਾਸੇ।
ਇਹ ਗੁਰਦੁਆਰਾ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬਣਾਇਆ ਹੈ।
ਨਾਨਕ ਧਰਮ ਹਰ ਪੁਰਖ ਮੈਂ ਕੈ ਅਬਿਨਾਸੀ। ਤਤ ਮੈਂ ਨਾਮ ਪਰਗਾਈ।
ਆ ਡੇਰਿਆਂ ਵਾਲਿਆਂ ਨੇ, ਆਪ ਦਰਸ਼ਨ ਕਰੋ।
ਅਨੰਦ ਭਇਆ ਤਿਸ ਨਾ ਪਾਈ। ਜਨਮ ਮਰਨ ਕੋ ਮਿਟਿਆ ਦੇਖੇ।
ਬਹੁਤ ਹੀ ਵਧੀਆ
ਸਾਧੂ ਕੇ ਸੰਗ ਮਤ ਦੂਜੇ।
ਗੁਰਦੁਆਰਾ ਬਣਿਆ ਹੈ।
ਭਉ ਚੁਕਾ ਨਿਰਭਉ ਹੋਏ ਫਤਿਹ। ਸਗਲ ਦਇਆਲ ਨਾ ਕੀਸੈ ਲਖੇ।
ਨਾਗਿਆਣੇ ਨੂੰ ਜਾਂਦਿਆਂ ਰਸਤੇ ਵਿੱਚ ਆਉਂਦਾ ਹੈ।
ਜਿਸ ਕਾ ਸਾਥ ਜਿਸ ਕਾ ਸਾਥ ਤਿਨ ਕਿਰਪਾ ਧਾਰੀ।
ਆਪ ਦਰਸ਼ਨ ਕਰ ਸਕਦੇ ਹੋ। ਬਾਬਾ ਬੰਦਾ ਸਿੰਘ ਬਹਾਦਰ ਜੀ,
ਕਾਲ ਸਰਬ ਜਪ ਨਾਨਕ ਨਾਮ ਮੁਰਾਰੀ। ਥਿਤ ਪਾਈ ਚੁਕੇ ਭਰਮ ਗਵਨ। ਸੁਣ ਨਾਨਕ ਹਰਿ ਹਰਿ ਜਸ ਸਰਵਣ। ਨਿਰਗੁਣ ਆਪ ਸਰਗੁਣ ਵੀ ਉਹੀ।
ਮਹਾਰਾਜਾ ਰਣਜੀਤ ਸਿੰਘ ਜੀ,
ਕਲਾ ਧਾਰ ਜਿਨ ਸਗਲੀ ਮੋਹੀ।
ਆਪ ਦਰਸ਼ਨ ਕਰੋ।
ਆਪਣੀ ਪ੍ਰੀਤ ਪ੍ਰਭ ਆਪ ਬਣਾਈ। ਆਪਣੀ ਕੀਮਤ ਆਪੇ ਪਾਏ। ਹਰਿ ਗੁਣ ਦੂਜਾ ਨਾਹੀ ਕੋਇ। ਸਰਬ ਨਿਰੰਤਰ ਏਕੋ ਸੋਇ। ਓਤ ਪੋਤ ਰਵਿਆ ਰੂਪ ਰੰਗ।
ਸਾਧ ਸੰਗਤ ਜੀ, ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵਧਿਆ ਰਹੇ।
ਭਏ ਪ੍ਰਗਾਸ ਸਾਧ ਕੇ ਸੰਗ। ਰਚ ਰਚਨਾ ਕਰੇ ਕਲ ਧਾਰੀ। ਅਨੇਕ ਬਾਰ ਨਾਨਕ ਬਲਿਹਾਰੀ। ਸ਼ਲੋਕ। ਸਾਟ ਨ ਚਾਲੇ ਹਰਿ ਭਜਨ।
ਤੁਹਾਡੀ ਹੀ ਕਿਰਪਾ ਨਾਲ ਆਪਾਂ
ਵਿਖਿਆ ਸਗਲੀ ਛਾਰ।
ਅੱਗੇ ਵਧਣਾ ਹੈ।
ਹਰਿ ਹਰਿ ਨਾਮ ਕਮਾਵਣਾ। ਨਾਨਕ ਇਹ ਸੰਸਾਰ।
ਇਹ ਲੰਗਰ ਹਾਲ ਹੈ, ਇੱਧਰ ਦੇਖੋ ਸਾਧ ਸੰਗਤ ਜੀ, ਇਹ ਲੰਗਰ ਹਾਲ ਹੈ।
ਸਤ ਜਨਾਂ ਕੀ ਸੁਖ ਵਿਚਾਰ। ਏਕ ਸਿਮਰੈ ਨਾਮ ਆਧਾਰ।
ਇਹ ਮੂਰਤੀਆਂ ਬਣੀਆਂ ਹੈ ਸਿੰਘਾਂ ਦੀਆਂ।
ਅਵਰ ਉਪਾਵ ਸਭ ਮੀਤ ਬਿਸਰਾਵੋ। ਚਰਨ ਕਮਲ ਰਿਤ ਮਾਹਿ ਉਰ ਧਾਰੋ। ਕਰਨ ਕਰਨ ਕਾਰਨ ਸੋ ਪ੍ਰਭੂ ਸਮਰੱਥ। ਦ੍ਰਿੜ ਕਰ ਗਹੋ ਨਾਮ ਹਰਿ ਰਥ। ਇਹ ਧਨ ਸੰਚੋ ਹੋਵਤ ਭਗਵੰਤ। ਸੰਤ ਜਨਾ ਕਾ ਨਿਰਮਲ ਮੰਤ।
ਇਹ ਆਪਣੀ ਗੱਡੀ ਖੜੀ ਆ ਬਾਹਰ।
ਏਕ ਆਸ ਰਾਖੋ ਮਨ ਆਹੇ।
ਇਹ ਰੋਡ ਦੇ ਉੱਤੇ ਆ ਗੁਰਦੁਆਰਾ, ਆਪ ਦਰਸ਼ਨ ਕਰੋ।
ਸਰਬ ਰੋਗ ਨਾਨਕ ਮਿਟ ਜਾਏ। ਜਿਸ ਧਨ ਕੋ ਚਾਰ ਕੁੰਟ ਉਠ ਧਾਵੇ, ਸੋ ਧਨ ਹਰਿ ਸੇਵਾ ਤੇ ਪਾਵੇ।
ਬਹੁਤ ਹੀ ਸੋਹਣਾ ਗੁਰਦੁਆਰਾ ਬਣਾਇਆ ਹੈ ਸੇਵਾਦਾਰਾਂ ਨੇ।
ਜਿਸ ਸੁਖ ਕੋ ਤਿਨ ਬਾਛੇ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜਿਸ ਸੋਭਾ ਕਰੋ ਸੋਭਾ ਕੋ ਕਰੇ ਭਲੀ ਕਰਨੀ, ਤਾ ਸੋਭਾ ਭਜ ਹਰਿ ਕੀ ਸਰਨੀ। ਅਨਿਸ਼ਟ ਪਾਵੀ ਰੋਗ ਨ ਜਾਏ, ਰੋਗ ਮਿਟੇ ਹਰਿ ਆਖਤ ਲਾਏ। ਸਰਬ ਨਿਧਾਨ ਮਹਿ ਹਰਿ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਮਨ ਪਰ ਪਰਬੋਧੇ ਹਰਿ ਕੇ ਨਾਇ, ਤੈ ਤਿਸ ਧਾਵਤ ਆਵੇ ਠਾਇ। ਤਾ ਕੋ ਬਿਗਨ ਨ ਲਾਗੇ ਕੋਇ, ਜਾ ਕੇ ਹਿਰਦੈ ਵਸੇ ਹਰਿ ਸੋਇ।
ਇਹ ਮੂਰਤੀ ਬਣੀ ਹੈ ਜੱਸਾ ਸਿੰਘ
ਤਨ ਧਾਤੀ ਠਾਢਾ ਹਰਿ ਨਾਉ, ਸਿਮਰ ਸਿਮਰ
ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਇਹ ਦੋਵਾਂ
ਸਿਮਰ ਸਿਮਰ ਸਦਾ ਸੁਖ ਪਾਵੋ। ਭਉ ਬਿਨਸੇ ਪੂਰਨ ਹੋਇ ਆਸ, ਭਗਤ ਪਾਵੇ ਆਤਮ ਪ੍ਰਕਾਸ਼।
ਜਥੇਦਾਰਾਂ ਦੀਆਂ ਮੂਰਤੀਆਂ ਬਣੀਆਂ ਹਨ।
ਕਿਤ ਘਰ ਜਾਏ ਬਸੇ ਅਬਿਨਾਸੀ, ਕਹੋ ਨਾਨਕ ਕਾਟੀ ਜਮ ਫਾਸੀ। ਤਖਤ ਵਿਚਾਰ ਕਹੇ ਜਨ ਸਾਚਾ, ਜਨਮ ਮਰੇ ਸੋ ਕਾਚੋ ਸਾਚਾ। ਆਵਾਗਮਨ ਨਿਕਲੋ ਹਮ ਸੇਵ, ਆਪ ਤਿਆਗ ਰਤਨ ਗੁਰਦੇਵ।
ਇਹ ਸਰਦਾਰ ਹਰੀ ਸਿੰਘ ਨਲੂਆ ਜੀ, ਆਪ ਦੇਖੋ, ਦਰਸ਼ਨ ਕਰੋ।
ਇਹ ਰਤਨ ਜਨਮ ਕਾ ਹੋਏ ਉਧਾਰ, ਹਰ ਹਰ ਸਿਮਰੇ ਪ੍ਰਭ ਆਧਾਰ।
ਸਰਦਾਰ ਹਰੂਆ ਸਿੰਘ ਹਰੀ ਸਿੰਘ ਨਲੂਆ ਜੀ ਦੇ ਦਰਸ਼ਨ ਕਰੋ।
ਨਿਰਭਉ ਪਾਪ ਛੂਟਣ ਹਾਰੇ, ਸਿਮਰਤ ਸਾਸਤ ਵੇਦ ਵਿਚਾਰੇ। ਹਰਿ ਕੀ ਭਗਤ ਕਰੋ ਮਨ ਲਾਗੇ, ਮਨ ਬਛ ਬਛਤ ਨਾਨਕ ਫਲ ਪਾਏ।
ਭਾਈ ਮਹਿਤਾਬ ਸਿੰਘ ਜੀ, ਭਾਈ ਸੁੱਖਾ ਸਿੰਘ ਜੀ,
ਸੰਗ ਨ ਚਾਲੈ ਤੇਰੇ ਧਨਾ, ਤੂੰ ਕਿਆ ਲਪਟਾਵੇ ਮੂਰਖ ਮਨਾ।
ਭਾਈ ਮਹਿਤਾਬ ਸਿੰਘ ਜੀ, ਭਾਈ ਸੁੱਖਾ ਸਿੰਘ ਜੀ, ਜੋ ਕਿ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸੀਗੇ।
ਸੁਖ ਮੀਤ ਕੁਟੰਬ ਅਰੁ ਬਣੀਤਾ, ਇਨ ਤੇ ਕਹੋ ਕਵਣ ਸਨਾਥਾ। ਰਾਜ ਰੰਗ ਮਾਇਆ ਵਿਸਤਾਰ, ਇਨ ਇਨ ਤੇ ਕਹੋ ਕਵਣ ਛੁਟਕਾਰ।
ਆਪ ਦਰਸ਼ਨ ਕਰੋ ਸਿੰਘਾਂ ਦੇ। ਵਾਹਿਗੁਰੂ ਜੀ।
ਅਸੂ ਹਸਤੀ ਰਥ ਅਸਵਾਰੀ, ਝੂਠਾ ਡਫੋ ਝੂਠ ਪਸਾਰੀ। ਜਿਨ ਦੀਏ ਤਿਸ ਬੁਝੇ ਨ ਬਿਗਾਨਾ, ਨਾਮ ਵਿਸਾਰ ਨਾਨਕ ਪਛਤਾਨਾ। ਗੁਰ ਕੀ ਮਤ ਤੁਮ ਲਈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹਰਿ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ।